ਉਂਗਲਾਂ ਵਿੱਚੋਂ ਧੂੰਆਂ ਕੱਢਣ ਦੀ ਮੈਜਿਕ ਟ੍ਰਿਕ ਦੱਸਦੇ ਤੁਹਾਨੂੰ। ਸਭ ਤੋਂ ਪਹਿਲਾਂ ਤੁਸੀਂ ਸਿੰਖ ਡੱਬੀ ਲੈ ਲੈਣੀ ਆ, ਉਹਦਾ ਜਿਹੜਾ ਇੱਕ ਸਾਈਡ ਵਾਲਾ ਹਿੱਸਾ ਇਹਨੂੰ ਚੰਗੀ ਤਰ੍ਹਾਂ ਕੱਟ ਲੈਣਾ। ਕੱਟਣ ਤੋਂ ਬਾਅਦ ਇਹਦੀ ਇੱਕ ਲੇਅਰ ਆ ਜਿਹੜੀ ਉਹ ਅਲੱਗ ਕਰ ਦੇਣੀ ਆ, ਜਮੀ ਅਲੱਗ ਕਰ ਦਿਓ ਲੇਅਰ। ਇਹਨੂੰ ਜਮੀ ਫਰੀ ਕਰ ਦੇਣਾ ਲੇਅਰ ਨੂੰ। ਇਹਦੀ ਵੀ ਲੇਅਰ ਇੱਕ ਅਲੱਗ ਕਰ ਦਿਓ, ਇਹਦੇ ਥੱਲੇ ਹੋਰ ਲੇਅਰ ਨਿਕਲੂਗੀ ਪਤਲੀ ਮੈਨੂੰ ਲੱਗਦਾ ਹੈਗੀ ਆ ਹੈਗੀ ਆ। ਲਓ ਜੀ, ਆਹ ਲੇਅਰ ਵੀ ਅਲੱਗ ਹੋ ਗਈ। ਹੁਣ ਕੋਈ ਵੀ ਕੱਚ ਦੀ ਸਲਾਈਡ ਲੈ ਲੈਣੀ ਹੈ ਜਾਂ ਸ਼ੀਸ਼ਾ, ਆਪਣੇ ਕੋਲ ਤਾਂ ਸ਼ੀਸ਼ਾ ਹੀ ਆ, ਉਹ ਲੈ ਲੈਣਾ ਆਪਾਂ ਤਾਂ ਸ਼ੀਸ਼ਾ। ਹੋ ਗਈ ਅਲੱਗ। ਇਹਦੇ ਪੀਸ ਕਰ ਲੈਣੇ ਨੇ, ਕੱਟ ਲੈਣੇ ਇਹਨੂੰ, ਕੱਟ ਕੇ ਸ਼ੀਸ਼ਾ ਲੈ ਲੈਣਾ, ਸ਼ੀਸ਼ੇ ਦੇ ਉੱਪਰ ਰੱਖ ਕੇ ਇਹਨੂੰ ਅੱਗ ਲਾ ਦੇਣੀ ਆ। ਆਹ ਜਿਹੜੇ ਧੂੰਆਂ ਨਿਕਲਦਾ ਅੱਧਾ ਕੁ ਇਹਦੇ ਨਾਲ ਚੁੰਬੜ ਜਾਣਾ ਸ਼ੀਸ਼ੇ ਦੇ ਨਾਲ, ਕਾਲਾ ਕਾਲਾ ਧੂੰਆਂ ਜਿਹਾ। ਇਹਨੂੰ ਚੰਗੀ ਤਰ੍ਹਾਂ ਅੱਗ ਲਾ ਦਿਓ, ਇਹਨੂੰ ਦੇਖਿਓ ਅੱਗ ਕਿਵੇਂ ਪੈਣੀ ਆ। ਹੌਲੀ ਹੌਲੀ ਅੱਗ ਪੈ ਗਈ ਉਹਦੇ, ਜਿੱਥੇ ਤੇ ਅੱਗ ਮੱਚਦੀ ਇਹਦੇ ਥੱਲੇ ਆ ਨਾ ਜਿਹੜਾ ਜਿਹੜਾ ਮਸਾਲੇ ਵਾਲਾ ਪਾਸਾ ਥੱਲੇ ਨੂੰ ਕਰ ਦਿਓ ਤਾਂ ਕਿ ਸ਼ੀਸ਼ੇ ਨੂੰ ਜਿਹੜਾ ਧੂੰਆਂ ਉਹ ਇਕੱਠਾ ਹੋ ਸਕੇ। ਸਬਸਕ੍ਰਾਈਬ ਕਰ ਦਿਓ, ਨਾਲੇ ਸ਼ੇਅਰ ਕਰ ਦਿਓ, ਨਾਲੇ ਲਾਈਕ। ਲਓ ਹੁਣ ਆਹ ਜਿਹੜੇ ਥੱਲੇ ਕਾਲਸੀ ਦਿਖਦੀ ਆ ਨਾ, ਇਹਨੂੰ ਉਂਗਲੀ ਦੇ ਨਾਲ ਲਾ ਲਓ। ਆਹ ਦੇਖਿਓ ਕਿ ਧੂੰਆਂ ਨਿਕਲੂਗਾ। ਆਹ ਦੇ ਨਿਕਲਣਾ ਸ਼ੁਰੂ ਹੋ ਗਿਆ। ਜਿਹੜੇ ਜਾਦੂਗਰ ਨੇ ਉਹ ਇੱਕਣ ਦਿਖਾਉਂਦੇ ਹੁੰਦੇ ਧੂੰਆਂ ਕੱਢ ਕੇ, ਆਹ ਟ੍ਰਿਕ। ਆਹ ਇਹ ਹਲੇ ਘੱਟ ਬਣੀ ਤੀ, ਜੇ ਇਹਨੂੰ ਤੁਸੀਂ ਠੰਡਾ ਕਰ ਲਵੋ ਜ਼ਿਆਦਾ ਤੇ ਫੇਰ ਜ਼ਿਆਦਾ ਨਿਕਲਦਾ ਧੂੰਆਂ ਇਹ। ਆਹ ਦੇ ਉਂਗਲੀ ਚੋਂ ਨਿਕਲਦਾ। ਲੈ ਫੋਲੋ ਫੋਰ।